ਸ਼੍ਰੀ ਅਕਾਲ ਦੋਸਤੋ, ਤੇ ਅੱਜ ਆਪਾਂ ਚੱਲੇ ਆਂ ਜੀ ਜਸਵੀਰ ਸਿੰਘ ਜੀ ਜੱਸੀ ਜਵੰਦਾ ਉਹਨਾਂ ਦੇ ਖੇਤ, ਜਿਹੜੇ ਆਰਗੈਨਿਕ ਖੇਤੀ ਕਰਦੇ ਨੇ, ਬਿਲਕੁਲ ਜਿਹੜੇ ਰੇਹ ਸਪਰੇਅ ਆਪਣੇ ਖੇਤ ਦੇ ਵਿੱਚ ਯੂਜ਼ ਨਹੀਂ ਕਰਦੇ। ਉਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ ਤੇ ਉਹਨਾਂ ਤੋਂ ਪੁੱਛਾਂਗੇ ਉਹਨਾਂ ਦੀ ਆਰਗੈਨਿਕ ਖੇਤੀ ਦਾ ਤਜਰਬਾ ਕੀ ਆ ਤੇ ਉਹ ਕਿਵੇਂ ਆਪਣੇ ਜਿਹੜੇ ਖੇਤ ਨੇ ਉਹਨਾਂ ਦੀ ਸਾਂਭ ਸੰਭਾਲ ਕਰਦੇ ਨੇ, ਕਿਵੇਂ ਰੇਹ ਸਪਰੇਅ ਪਾਉਂਦੇ ਨੇ, ਸੋ ਕਿਵੇਂ ਉਹ ਜਿਹੜੇ ਆਪਣੇ ਖੇਤ ਨੇ ਉਹਨਾਂ ਨੂੰ ਜਿਹੜੀਆਂ ਰੇਹਾਂ ਨੇ, ਸਪਰੇਹਾਂ ਨੇ, ਜਿਨ੍ਹਾਂ ਜਿਹੜੀਆਂ ਨਿਰੀਆਂ ਜ਼ਹਿਰਾਂ ਨੇ ਜਾਂ ਨਿਰੀਆਂ ਬਿਮਾਰੀਆਂ ਦਾ ਘਰ ਨੇ, ਉਹਨਾਂ ਤੋਂ ਬਚਾ ਕੇ ਇੱਕ ਕੁਦਰਤੀ ਖੇਤੀ ਦੇ ਵੱਲ ਨੂੰ ਪਲਾਂਘ ਵੱਟੀ ਆ ਉਹਨਾਂ ਨੇ। ਸੋ ਅੱਜ ਉਹਨਾਂ ਨਾਲ ਆਪਾਂ ਰਾਬਤਾ ਕਰਾਂਗੇ ਤੇ ਉਹਨਾਂ ਦਾ ਜਿਹੜਾ ਜ਼ਿੰਦਗੀ ਦਾ ਤਜਰਬਾ ਜਿਹੜਾ ਉਹਨਾਂ ਨੇ ਖੱਟਿਆ ਵੀ ਹਾਂ ਅਸੀਂ ਕਿਵੇਂ ਆਪਣੀ ਫਸਲ ਬੀਜਦੇ ਹਾਂ, ਕਿਵੇਂ ਆਪਣੀ ਫਸਲ ਦੀ ਕਾਸ਼ਤ ਕਰਦੇ ਹਾਂ, ਕਿਵੇਂ ਆਪਣੀ ਫਸਲ ਦੀ ਕਟਾਈ ਕਰਦੇ ਹਾਂ। ਸੋ ਉਹਨਾਂ ਨਾਲ ਜ਼ਰੂਰ ਅੱਜ ਆਪਾਂ ਗੱਲਬਾਤ ਕਰਦੇ ਹਾਂ। ਸਾਰੇ ਵੀਰਾਂ ਦਾ ਧੰਨਵਾਦ ਕਰਦੇ ਹਾਂ ਤੇ ਜੁੜੇ ਰਹੋ ਵੀਰੇ ਪੰਜਾਬੀ ਫੋਕ ਵਿਦ Gogi Tibba ਦੇ ਨਾਲ। ਆਜੋ ਆਪਾਂ ਗੱਲ ਕਰਦੇ ਹਾਂ। ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਪਿੰਡ ਟਿੱਬੇ ਜੀ। ਇਹ ਨੇ ਮੇਰੇ ਨਾਲ, ਵੈਸੇ ਤਾਂ ਮੇਰੇ ਚਾਚਾ ਜੀ ਨੇ ਜਸਵੀਰ ਸਿੰਘ ਜੀ ਜੱਸੀ ਜਵੰਦਾ, ਜੱਸੀ ਜਵੰਦਾ ਦੇ ਨਾਂ ਨਾਲ ਜਾਣੇ ਜਾਂਦੇ ਨੇ। ਸੋ ਇਹ ਪਿਛਲੇ ਲਗਭਗ ਚਾਰ ਪੰਜ ਸਾਲਾਂ ਤੋਂ ਆਰਗੈਨਿਕ ਖੇਤੀ ਕਰਦੇ ਆ ਜੀ, ਬਿਨਾਂ ਰੇਹ ਸਪਰੇਅ ਤੋਂ ਜਿਹਨੂੰ ਆਪਾਂ ਕਹਿੰਦੇ ਆ। ਇਹਨਾਂ ਦੀ ਇਹ ਪਿਛਲੇ ਪਾਸੇ ਆਪਣੇ ਕਣਕ ਦੀ ਫਸਲ ਬੀਜੀ ਹੋਈ ਹੈ। ਸੋ ਅੱਜ ਇਹਨਾਂ ਨਾਲ ਆਪਾਂ ਗੱਲ ਕਰਨ ਆਇਆਂਗੇ ਵੀ ਜਿਹੜੀ ਇਹ ਖੇਤੀ ਕਰਦੇ ਆ ਆਰਗੈਨਿਕ, ਸਿਰਫ ਬਿਲਕੁਲ ਰੇਹ ਤੇ ਸਪਰੇਅ ਤੋਂ ਬਿਨਾਂ ਜਿਹੜੀ ਖੇਤੀ ਆਪਣੀ ਕਰਦੇ ਆ, ਵੀ ਉਹਦੇ ਵਿੱਚ ਇਹ ਕੀ ਕੀ ਚੀਜ਼ਾਂ ਯੂਜ਼ ਕਰਦੇ ਆ, ਤੇ ਤਾਂ ਜੋ ਆਪਾਂ ਹੋਰ ਵੀ ਜਿਹੜੇ ਕਿਸਾਨ ਵੀਰ ਨੇ ਜਿਹੜੇ ਕਰਨਾ ਚਾਹੁੰਦੇ ਨੇ ਆਰਗੈਨਿਕ ਖੇਤੀ, ਜਿਹੜੀ ਕੁਦਰਤੀ ਖੇਤੀ ਜਿਹਨੂੰ ਆਪਾਂ ਕਹਿ ਲਈਏ ਵੀ ਬਿਨਾਂ ਰੇਹ ਸਪਰੇਅ ਤੋਂ ਆਪਣੀ ਜ਼ਮੀਨ ਦੀ ਉਪਜਾਊ ਸ਼ਕਤੀ ਵਧਾਉਂਦੇ ਆ, ਨਾਲੇ ਜ਼ਮੀਨ ਤੋਂ ਵਧੀਆ ਜਿਹੜਾ ਝਾੜ ਲੈ ਕੇ ਆਪਣੀ ਜ਼ਮੀਨ ਦੀ ਸਿਹਤ ਤੇ ਆਪਣੀ ਸਿਹਤ ਦਾ ਖਿਆਲ ਰੱਖਦੇ ਆ। ਚਾਚਾ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ
ਅੱਛਾ ਚਾਚਾ ਜੀ, ਇਹ ਦੱਸੋ ਵੀ ਜਿਹੜੀ ਇਹ ਕਣਕ ਦੀ ਫਸਲ ਆਪਣੀ ਬੀਜੀ ਹੋਈ ਹੈਗੀ, ਇਹ ਕਿਹੜੀ ਨਸਲ ਦਾ ਬੀਜ ਹੈ ਜਿਹਨੂੰ ਆਪਾਂ ਕਹਿੰਦੇ ਹਾਂ ਜਿਹੜਾ ਤੁਸੀਂ ਬੀਜਿਆ?
ਜੀ। ਇਹ ਤਾਂ ਦੋ ਤਿੰਨ ਬੀਜ ਰਲੇ ਹੋਏ ਨੇ, ਇਹ ਹੈ ਦੇਸੀ ਨੇ ਸਾਰੇ। ਇਹਨੂੰ ਦੇਸੀ ਗੋਲਡ ਬੰਸੀ ਕਹਿੰਦੇ ਨੇ।
ਠੀਕ ਹੈ ਜੀ,
ਇਹ ਮਨ ਪੁਰਾਣੇ ਬੀਜ ਨੇ ਜਿਹੜੇ, ਇਹ ਬੀਜਿਆ ਤਾਂ ਇੱਕ ਆਪਾਂ ਪਹਿਲੀ ਵਾਰੀ ਆ, ਕਾਫੀ ਮਹਿੰਗਾ ਲੈ ਕੇ ਮੁੱਲ ਬੀਜਿਆ ਸੀ।
ਠੀਕ ਹੈ ਜੀ,
ਤੇ ਇਹ ਦੇਸੀ ਗੋਲਡ ਬੰਸੀ ਦੇ ਵਿੱਚ ਆ ਜਾਂਦਾ ਤਾਂ ਆ ਵੀ ਦੂਜੇ ਜਿਹੜੇ ਪੁਰਾਣੇ ਦੇਸੀ ਬੀਜ ਸੀਗੇ ਉਹੀ ਨੇ ਸਾਰੇ।
ਠੀਕ ਹੈ ਜੀ,
ਇਹ ਆਪਣੇ ਕੋਲੇ ਕਿੱਲਾ ਕਿੱਥੋਂ ਲਾਇਆ ਹੋਇਆ, ਛੇ ਛੇ ਸਾਢੇ ਛੇ ਵਿੱਘੇ ਤੋਂ।
ਠੀਕ ਹੈ ਜੀ। ਕੁੱਲ ਆਪਣੇ ਕੋਲੇ ਵਾਹਣ ਕਿੰਨਾ ਇੱਥੇ ਆਪਣਾ?
ਇੱਥੇ ਆਪਣੇ ਕੋਲੇ ਪੰਜ ਕੁ ਕਿੱਲੇ ਵਾਹਣ ਜੀ।
ਠੀਕ ਹੈ, ਪੰਜ ਕਿੱਲੇ ਵਾਹਣ ਦਾ ਪੰਜ ਕਿੱਲੇ ਤੁਸੀਂ ਜਿਹੜੀ ਖੇਤੀ ਕਰਦੇ ਹੋ ਉਹ ਆਰਗੈਨਿਕ ਖੇਤੀ ਹੈ ਜਿਹਨੂੰ ਆਪਾਂ ਕੁਦਰਤੀ ਖੇਤੀ ਕਹਿੰਦੇ ਆ।
ਹਾਂ, ਟੋਟਲ ਇਹੀ ਬਸ ਆ ਦੋ ਕੁ ਵਿੱਘੇ ਤੋਂ ਪੱਠੇ ਸੀਗੇ ਤੇ ਨਾਲ ਆਪਣੇ ਦੂਜੇ ਚਾਚੇ ਦੇ ਮੁੰਡੇ ਦੇ ਉਹਨੇ ਵੀ ਖਾਣ ਜੋਗੀ ਆਪ ਬਿਜਾਈ ਸੀ, ਉਹ ਵੀ ਆਪਾਂ ਹੀ ਬੀਜੀ ਹੈ।
ਠੀਕ ਹੈ ਜੀ, ਠੀਕ ਹੈ ਜੀ,
ਤੇ ਇਹ ਆਪਾਂ ਮੰਨ ਪੂਰਾ ਦਾ ਫਾਸਟ ਵੇਅਰ ਹੋਇਆ ਇੱਕ ਜਿਹੜਾ ਬਿਲਕੁਲ ਕੁਛ ਨਹੀਂ ਪਾਇਆ।
ਪਹਿਲੀ ਵਾਰ।
ਤਿੰਨ ਚਾਰ ਸਾਲਾਂ ਤੋਂ ਆਪਾਂ ਮਨ ਘਟਦੇ ਤੁਰੇ ਆ ਰਹੇ ਸੀ।
ਠੀਕ ਹੈ ਜੀ,
ਪਿਛਲੀ ਵਾਰ ਆਪਾਂ ਤਿੰਨ ਫਸਲਾਂ ਲਈਆਂ ਨੇ, ਮੱਕੀ ਵੀ ਬੀਜੀ ਸੀ। ਮੱਕੀ ਦੇ ਵਿੱਚ ਆਪਾਂ ਸਾਰੇ ਹੀ ਪੱਚੀ ਕੁ ਕਿੱਲੋ ਦਾ ਡੀਏਪੀ ਪਾ ਦੀ ਕਿੱਲੇ ਦਾ, ਤੇ ਇੱਕ ਬੋਰੀ ਕਿੱਲੇ ਦੀ ਯੂਰੀਆ ਦੀ ਪਾਈ ਸੀ।
ਠੀਕ ਹੈ ਜੀ, ਠੀਕ ਹੈ ਜੀ,
ਤੇ ਜੀਰੀ ਦੇ ਵਿੱਚ ਵੀ ਆਪਾਂ ਯੂਰੀਆ ਬਹੁਤ ਘੱਟ ਪਾਇਆ ਸੀ ਸੱਬੀ ਦੇ ਵਿੱਚ।
ਠੀਕ ਹੈ ਜੀ,
ਸਪਰੇਅ ਕੋਈ ਨਹੀਂ ਦੀ ਕਰੀ ਉਹਦੇ ਵੀ ਸੁੰਡੀ ਵਾਲੀ।
ਜੀ ਤੇ ਵੀ।
ਹਾਂ, ਇਹਦੇ ਕੱਖਾਂ ਵਾਲੀ ਸਪਰੇਅ ਵੀ ਨਹੀਂ ਕਰੀ ਆਪਾਂ ਕੋਈ ਵੀ।
ਠੀਕ ਹੈ ਜੀ,
ਮੰਨ ਜਿਹੜੀ ਰੌਂਡ ਆਪਾਂ ਵੱਟਣ ਵਾਲੀ, ਇਹ ਤਾਂ ਆਪਾਂ ਛੇ ਸੱਤ ਸਾਲ ਤੋਂ ਹੀ ਹਟੇ ਹੋਏ
ਠੀਕ ਹੈ। ਪਿਛਲੇ ਛੇ ਸਾਲਾਂ ਤੋਂ ਸੱਤ ਸਾਲਾਂ ਤੋਂ ਤੁਸੀਂ ਜਿਹੜੀ ਰਾਉਂਡ ਅਪ ਉਹ ਯੂਜ਼ ਨਹੀਂ ਕਰਦੇ, ਤੁਸੀਂ ਆਪਣੇ ਹੱਥੀਂ ਕਿਰਤ ਕਰਕੇ ਹੱਥੀਂ ਸਾਫ਼ ਸਫਾਈਆਂ ਕਰਦੇ ਹੋ।
ਰੌਂਡ ਆਪਾਂ ਆਪਾਂ ਹਾਂ ਕੋਈ ਨਹੀਂ ਮਾਰਦੇ। ਮੰਨ ਆਪਾਂ ਉਹ ਚੀਜ਼ ਤੇ ਆ ਗਏ ਯਾਰ ਜਿਹੜੀ ਅੱਗੇ ਕਹਿੰਦੇ ਹੁੰਦੇ ਸੀ ਬੁੜੇ ਵੀ ਤੇਰੇ ਕੱਖ ਨਾ ਹੋਵੇ, ਵੀ ਜੇ ਖੇਤ 'ਚ ਕੱਖ ਹੀ ਨਹੀਂ ਹੈਗਾ ਤਾਂ ਬੰਦੇ ਤੇ ਕੀ ਹੋਣਾ।
ਕੀ ਹੋਣਾ। ਠੀਕ ਹੈ ਜੀ, ਬਿਲਕੁਲ ਚੰਗੀ ਗੱਲ ਹੈ, ਤੁਹਾਡੀ ਵਧੀਆ ਸੋਚ ਆ।
ਹਾਂ, ਆਪਾਂ ਮਨ ਬਿਲਕੁਲ ਹੀ ਇਹ ਚੀਜ਼ ਤੋਂ ਉਹ ਕਰਦਾ।
ਅੱਛਾ ਚਾਚਾ ਜੀ, ਇੱਕ ਹੋਰ ਗੱਲ ਵੀ ਜਿਹੜਾ ਝਾੜ ਆ, ਹੁਣ ਜਿਹੜੀ ਰੁਝਾਨ ਆ ਪੰਜਾਬ ਦੀ ਕਿਸਾਨੀ ਦਾ ਜਿਹੜਾ ਰੁਝਾਨ ਆ ਉਹ ਇਹ ਹੈਗਾ ਵੀ ਵੱਧ ਤੋਂ ਵੱਧ ਜਿਹੜੀ ਸਾਡੀ ਫਸਲ ਆ ਸਾਨੂੰ ਝਾੜ ਦੇਵੇ ਤੇ ਵੱਧ ਤੋਂ ਵੱਧ ਅਸੀਂ ਫਸਲ ਤੋਂ ਕਮਾਈ ਕਰ ਸਕੀਏ। ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਵੀ ਜਿਹੜੀ ਤੁਹਾਡੀ ਫਸਲ ਆ ਜਿਹੜੀ ਤੁਸੀਂ ਬੀਜੀ ਹੋਈ ਆ ਕਣਕ ਬਹੁਤ ਸੋਹਣੀ ਲਗਭਗ ਦੂਜੀਆਂ ਕਣਕਾਂ ਦੇ ਬਰਾਬਰ ਜੇ ਖੜੀ ਆ, ਕੋਈ ਬਾਹਲਾ ਫਰਕ ਮੈਨੂੰ ਤਾਂ ਨਹੀਂ ਲੱਗਦਾ ਦੇਖਣ ਨੂੰ। ਤੇ ਝਾੜ ਦਾ ਜਿਹੜਾ ਫਰਕ ਆ ਕਿੰਨਾ ਕੁ ਫਰਕ ਪੈਂਦਾ ਇਹਦੇ ਵਿੱਚ ਝਾੜ ਦਾ ਫਰਕ ਹੈ ਜੀ?
ਐਤਕੀ ਤਾਂ ਝਾੜ ਦਾ ਫਰਕ ਪਊ ਜੀ ਮੇਰਾ ਅੱਧ ਵਾਂਗੂ, ਕਿਉਂਕਿ ਜਿਹੜੇ ਤਿੰਨ ਕਿੱਲੇ ਥੱਲੇ ਵਾਲੇ ਥੋੜ੍ਹਾ ਜਿਹਾ ਪਾਣੀ ਨੇ ਖਰਾਬ ਕਰਤੇ।
ਠੀਕ ਹੈ ਜੀ, ਠੀਕ ਹੈ ਜੀ,
ਪਹਿਲੀ ਵਾਰ ਇਹ ਕਰਿਆ ਕਰਕੇ ਕੁਛ ਉਹ ਵਾਹਣ ਡਾਕਰਾ, ਕੁਛ ਪਾਣੀ ਮੰਨ ਗਲਤੀਆਂ ਹੋ ਗਈਆਂ ਕੁਛ ਆਪ ਤੋਂ ਬੀਜਣ 'ਚ ਵੀ, ਪਾਣੀ ਲਾਉਣ ਵੇਲੇ ਵੀ।
ਠੀਕ ਹੈ ਜੀ,
ਫਸਟ ਵੇਰ ਕਰਕੇ ਅੱਗੇ ਤਾਂ ਆਪਾਂ ਪਾਣੀ ਲਾ ਦਿੰਦੇ, ਕਣਕ ਮਾੜੀ ਜਿਹੀ ਹੁੰਦੀ ਉਹ 'ਤੇ ਸਪਰੇਅ ਕਰਤੀ ਜਾਂ ਉਹ 'ਤੇ ਆਪਾਂ ਯੂਰੀਆ ਪਾਤਾ, ਉਹ ਕਰ ਲੈਂਦੇ ਸੀ।
ਠੀਕ ਹੈ ਜੀ,
ਮੈਂ ਉਹਦੇ ਨਾਲ ਮੰਨਿਆ ਇੱਕ ਇਹ ਚੀਜ਼ ਦਾ ਫਰਕ ਤਾਂ ਪਊ ਖਾਸਾ ਪਹਿਲੀ ਵਾਰ ਕਰਕੇ।
ਠੀਕ ਹੈ ਜੀ, ਠੀਕ ਹੈ ਜੀ,
ਪਰ ਉਹ ਇਹਦੇ 'ਚ ਕਣਕ 'ਚ ਵਾਲਾ ਕੋਈ ਇਹ ਵੀ ਇੱਕ ਗਲਤੀ ਹੋਈ ਵਿੱਚ, ਜਦੋਂ ਇਹਨੂੰ ਆਪਾਂ ਮੰਨ ਗੁੜ ਵਗੈਰਾ ਲਾ ਕੇ ਬੀਜਦੇ ਹਾਂ, ਜਦੋਂ ਜਿਹੜੀ ਡੀ ਏ ਪੀ ਦੀ ਜਗ੍ਹਾ ਇਹਨੂੰ ਗੁੜ ਵਗੈਰਾ ਆਪਾਂ ਲਾ ਕੇ ਬੀਜਦੇ ਹਾਂ, ਕਣਕ ਇਹ ਫੁੱਲ ਜਾਂਦੀ ਆ।
ਠੀਕ ਹੈ ਜੀ, ਗੁੜ ਲਾਉਣਾ। ਠੀਕ ਹੈ ਜੀ, ਠੀਕ ਹੈ ਜੀ,
ਉਹਨੂੰ ਪਾਣੀ 'ਚ ਭਿਉਂ ਕੇ ਤੋਂ ਗੁੜ ਨੂੰ ਲਾ ਕੇ ਰੱਖਦੇ ਹਾਂ, ਇਹ ਇਹਨੂੰ ਦੋ ਰਾਤਾਂ ਰੱਖ ਲਈ ਤਿੰਨ, ਉਹਦਾ ਨੁਕਸਾਨ ਕੋਈ ਨਹੀਂ, ਜਿੰਨਾ ਲੇਟ ਹੋਈ ਉਨਾ ਫਾਇਦਾ।
ਠੀਕ ਹੈ ਜੀ, ਠੀਕ ਹੈ, ਫਾਇਦਾ ਹਾਂ, ਉਨੀ ਜਲਦੀ ਭੁੰਗਰਦੀ ਆ।
ਹਾਂ, ਇਹ ਦੂਏ ਦਿਨ ਬੀਜੀ ਸੀ ਕਣਕ, ਫੁੱਲੀ ਵੀ ਦੀ ਬੀ ਘੱਟ ਪਿਆ ਕੁਛ।
ਠੀਕ ਹੈ ਜੀ, ਇਹਦਾ ਬੀਜ ਘੱਟ ਪਿਆ, ਇਹ ਚੀਜ਼ ਦਾ ਫਰਕ ਪੈ ਗਿਆ।
ਇਹ ਹਾਂ, ਇਹਦੇ 'ਚ ਮਨ ਧਿਆਨ ਵਾਲੀਆਂ ਚੀਜ਼ਾਂ ਨੇ। ਦੂਜੀ ਗੱਲ ਇੱਕ ਹੋਰ ਦੱਸ ਤੁਹਾਨੂੰ ਮੈਂ, ਜਿਹੜੀ ਝਾੜ ਵਾਲੀ ਆਪਾਂ ਜੇ ਆਪਾਂ ਇਹ ਲੀਹ ਤੇ ਜਾਈਏ ਸਾਨੂੰ ਧਰਨੇ ਲਾਉਣ ਦੀ ਲੋੜ ਨਹੀਂ।
ਠੀਕ ਹੈ ਜੀ,
ਵੱਡੀ ਗੱਲ ਆ ਜਿਹੜੀ ਉਹ ਕਾਰਨ ਕੀ, ਹੁਣ ਤੁਸੀਂ ਐ ਲਾ ਲਓ ਹਰ ਇੱਕ ਬੰਦਾ ਚਾਰ ਬੋਰੀਆਂ ਕਿੱਲੇ ਦੀਆਂ ਯੂਰੀਆ ਪਾਉਂਦਾ ਪਾਉਂਦਾ ਨਾ, ਆਪਾਂ ਇੱਕ ਵੀ ਨਹੀਂ ਪਾਈ।
ਠੀਕ ਪਾਉਂਦਾ ਜੀ, ਬਿਲਕੁਲ ਜੀ। ਠੀਕ ਹੈ ਜੀ, ਠੀਕ ਹੈ ਜੀ।
ਸਰਕਾਰ ਦਾ ਲੱਕ ਭੰਨਣ ਖਾਤਰ ਵੀ ਇਹ ਚੀਜ਼ ਮੂਹਰੇ ਆ।
ਨਹੀਂ ਜਿਹੜਾ ਯੂਰੀਆ ਜੀ, ਯੂਰੀਆ ਦੀ ਇੱਕ ਬੋਰੀ ਕਿੰਨੇ ਦੀ ਆਉਂਦੀ ਹੈ?
ਯੂਰੀਏ ਦੀ ਇੱਕ ਬੋਰੀ ਮੈਨੂੰ ਲੱਗਦਾ ਹੁਣ ਹੋਊ ਤਿੰਨ ਸੌ ਦੇ ਡੇਢ।
ਬਾਰਾਂ ਸੌ, ਬਾਰਾਂ ਸੌ ਰੁਪਏ ਦਾ ਇੱਕ ਕਿੱਲੇ ਚੋਂ ਯੂਰੀਆ ਬਚਾ ਸਕਦੇ ਹੋ ਤੁਸੀਂ ਇੱਕ ਸੀਜ਼ਨ 'ਚ।
ਹਾਂਜੀ, ਤੇ ਬਾਕੀ ਡੀਏਪੀ, ਡੀਏਪੀ ਦਾ ਮਤਲਬ ਆਪਾਂ ਤਾਂ ਹੁਣ ਖਰੀਦਦੇ ਨਹੀਂ ਡੀਏਪੀ, ਇਹ ਹੋਊ ਹੁਣ ਵੀ ਤੇਰਾਂ ਚੌਦਾਂ ਸੌ ਦੀ ਹੋਊ ਪੂਰੀ ਘੱਟੋ ਘੱਟ।
ਡੀਏਪੀ ਦੀ ਬੋਰੀ ਜੀ ਫਿਰ ਤੁਸੀਂ ਐਂ ਲਾ ਲਓ ਵੀ ਤੁਸੀਂ ਚੌਦਾਂ ਸੌ ਇੱਕ ਕਿੱਲੇ ਦੇ ਵਿੱਚੋਂ ਚੌਦਾਂ ਹਜ਼ਾਰ ਰੁਪਈਆ ਜਿਹੜਾ ਰੇਹ ਸਪਰੇਅ ਦਾ ਤੁਸੀਂ ਨਾ ਸੌਰੀ ਇਕੱਲੇ ਰੇਹ ਰੇਹ ਦਾ ਡੀਏਪੀ ਤੇ ਯੂਰੀਏ ਦਾ ਬਚਾ ਸਕਦੇ ਹੋ ਇੱਕ ਕਿੱਲੇ ਦੇ ਵਿੱਚੋਂ ਇੱਕ ਫਸਲ ਦਾ ਲਗਭਗ ਤੇਰਾਂ ਤੋਂ ਲੈ ਕੇ ਚੌਦਾਂ ਹਜ਼ਾਰ ਰੁਪਈਆ
ਹਾਂ, ਟਰੱਕਾਂ ਦੇ ਟਰੱਕ ਯੂਰੀਏ ਦੇ ਆਉਂਦੇ ਨੇ ਆਪਣੇ, ਹੋਰ ਕਿੱਥੇ ਆਪਾਂ ਖੇਤਾਂ 'ਚ ਹੀ ਪਾਉਣੇ ਆ, ਆਪਾਂ ਬਿਮਾਰੀਆਂ ਖਰੀਦਦੇ ਹਾਂ ਉਹ ਚੀਜ਼ ਨਾਲ, ਹਰ ਚੀਜ਼ ਨਾਲ ਆਪਾਂ ਬਿਮਾਰ।
ਖੇਤਾਂ 'ਚ ਪਾਉਂਦੇ। ਠੀਕ ਹੈ ਜੀ,
ਹੁਣ ਚਲੋ ਇੱਕ ਦੀ ਮਿਹਨਤ ਤਾਂ ਮੈਨੂੰ ਤਾਂ ਖਾਸੀ ਕਰਨੀ ਪੈਗੀ, ਕਿਉਂਕਿ ਮੈਂ ਇੱਕ ਤਾਂ ਥੋੜ੍ਹਾ ਜਿਹਾ ਆਪ ਇਕੱਲੇ ਜਾਣੇ ਕਰਕੇ ਜਿਹੜੀਆਂ ਮੈਂ ਆਰਗੈਨਿਕ ਸਪਰੇਹਾਂ ਕਰੀਆਂ ਨੇ ਉਹ ਸਾਰੀਆਂ ਕਿਰਾਏ ਦੀ ਕਰੀਆਂ ਨੇ।
ਠੀਕ ਹੈ ਜੀ,
ਉਹ ਜਿਹੜੀ ਪਾਣੀ ਨਾਲ ਬਿਲਕੁਲ ਖਤਮ ਹੋ ਗਈ ਦੀ ਕਣਕ, ਉਹਨੂੰ ਕੋਈ ਨਹੀਂ ਸੀ ਕਹਿੰਦਾ ਵੀ ਇਹਨੂੰ ਬੱਲੀ ਜਾਊ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਉਹਦੇ ਤੇ ਬਸ ਇਹੀ ਚੀਜ਼ ਮੈਂ ਚੌਥੇ ਪੰਜਵੇਂ ਦਿਨ ਬਾਅਦ ਆਪਦੀ ਤਿਆਰ ਕਰੀ ਵੀ ਦਵਾਈ, ਕੁਛ ਆਰਗੈਨਿਕ ਦਵਾਈਆਂ ਆਉਂਦੀਆਂ ਵੀ ਨੇ।
ਠੀਕ। ਅੱਛਾ ਤੁਸੀਂ ਕਹਿੰਦੇ ਹੋਗੇ, ਤੁਹਾਡੀ ਗੱਲ ਵਿਚਾਲੇ ਆ ਵੀ ਤੁਸੀਂ ਜਿਹੜੀ ਰੇਹ ਕਰ ਸਪਰੇਅ ਕਰਦੇ ਹੋ ਤੇ ਉਹ ਕਾਹਦੀ ਕਰਦੇ ਹੋ ਸਪਰੇਅ? ਜਿਹੜੀ ਫਰਜ਼ ਕਰ ਲਓ ਹੋਰ ਜਿਵੇਂ ਕੀੜੇ ਨੇ ਜਾਂ ਹੋਰ ਸੁੰਡੀ ਆ ਉਹ ਤੋਂ ਬਚਾਉਣ ਦੇ ਲਈ ਜਿਹੜੀ ਸਪਰੇਅ ਵਗੈਰਾ ਕਰਦੇ?
ਇੱਕ ਤਾਂ ਸੁੰਡੀ ਵਾਲੀ ਤਾਂ ਕੋਈ ਕਰੀ ਨਹੀਂ, ਸੁੰਡੀ ਦਾ ਜਦੋਂ ਪੈ ਜਾਂਦੀ ਆਪੇ ਪੰਜ ਚਾਰ ਦਿਨਾਂ ਬਾਅਦ ਉਹਦਾ ਜਿਵੇਂ ਜਾਨਵਰ ਆ ਗਏ ਉਹ ਚੁਗ ਲੈਂਦੇ ਜਾਂ ਕੁਛ ਵੀ, ਉਹਦਾ ਕੋਈ ਬਾਹਲਾ ਵੱਡਾ ਨੁਕਸਾਨ ਨਹੀਂ।
ਠੀਕ ਹੈ ਜੀ,
ਪਿਛਲੀ ਵਾਰ ਇੱਕ ਦੀ ਜੀਰੀ ਦੇ ਵਿੱਚ ਸੱਬੀ ਜੀਰੀ ਲਾਈ ਵੀ ਸੀ, ਇੱਥੇ ਆਪਣੇ ਗੁਆਂਢੀ ਮੁੰਡਾ ਇੱਕ ਪਾਣੀ ਲੈ ਕੇ ਜਾਂਦਾ ਸੀ ਆਪਣੇ ਖੇਤ ਵਿੱਚ, ਉਹਨੇ ਦੇਖ ਕੇ ਮੈਨੂੰ ਕਹਿੰਦਾ ਯਾਰ ਤੇਰੇ ਤਾਂ ਸੁੰਡੀ ਬਹੁਤ ਪਈ ਵੀ ਆ, ਮੈਂ ਕੁਛ ਨਹੀਂ ਹੁੰਦਾ।
ਠੀਕ ਹੈ ਜੀ, ਠੀਕ ਹੈ ਜੀ,
ਬਥੇਰੇ ਮੈਨੂੰ ਕਿਹਾ ਆਹ ਭਰਾ ਹੀ ਖੜੇ ਨੇ ਸਾਡੇ, ਇਹ ਵੀ ਕਹਿੰਦੀ ਸਪਰੇਅ ਕਰਦੇ ਆ ਕਰਦੇ, ਆਪਦੇ ਆਪ ਹੀ ਸੁੰਡੀ ਖਤਮ ਹੋ ਜਾਂਦੀ ਹੈ, ਕੋਈ ਬਾਹਲਾ ਵੱਡਾ ਹੋ ਨਹੀਂ।
ਠੀਕ ਹੈ ਜੀ।
ਆਪਾਂ ਸਗੋਂ ਸਪਰੇਅ ਕਰਕੇ ਤਾਂ ਜਿਹੜੇ ਆਪਣੇ ਮਿੱਤਰ ਕੀੜੇ ਨੇ ਉਹਨਾਂ ਨੂੰ ਖਤਮ ਕਰ ਦਿੰਦੇ ਆ ਨਾਲ ਫਿਰ।
ਠੀਕ ਹੈ ਜੀ। ਠੀਕ ਹੈ ਜੀ। ਅੱਛਾ, ਇੱਕ ਗੱਲ ਹੋਰ ਪੁੱਛਣੀ ਚਾਹੂੰਗਾ ਵੀ ਜਿਹੜੀ ਇਹ ਕਣਕ ਆਪਾਂ ਬੀਜੀ ਆ, ਫਰਜ਼ ਕਰ ਲਓ ਇਹਦਾ ਝਾੜ ਵੀ ਦੂਜੀਆਂ ਨਾਲੋਂ ਘੱਟ ਆ, ਤੇ ਇਹਦੀ ਵਿਕਰੀ ਕਿਵੇਂ ਹੁੰਦੀ ਆ?
ਹਾਂਜੀ,
ਵੇਚਦੇ ਕੀ ਰੇਟ ਇਹਨਾਂ ਨੂੰ? ਦੂਜੀ ਨਾਲੋਂ ਮਹਿੰਗੀ ਵਿਕਦੀ ਆ ਇਹ ਕੁਛ?
ਹਾਂ, ਇਹ ਤਾਂ ਮਹਿੰਗੀ ਵੇਚਾਂਗੇ ਤੇ ਆਪਾਂ ਬਚਣਾ ਵੀ ਆ ਕੁਛ ਨਾ।
ਠੀਕ ਹੈ ਜੀ।
ਇਹ ਕੁਛ ਹੁਣ ਲੋਕਾਂ ਨੂੰ ਵੀ ਸੋਚਣਾ ਚਾਹੀਦਾ ਵੀ ਦਵਾਈਆਂ ਲੈਣ ਨੂੰ ਤਾਂ ਅਸੀਂ ਡਾਕਟਰਾਂ ਨੂੰ ਦੇਣ ਨੂੰ ਤਾਂ ਜੇ ਅਸੀਂ ਭੋਰਾ ਮਹਿੰਗੀ ਕਣਕ ਖਰੀਦ ਲਾਂਗੇ ਫਾਇਦੇ 'ਚ ਤਾਂ।
ਹਾਂ, ਆਪਦੇ ਸਿਹਤ ਲਈ ਵੀ ਚੰਗੀ ਹੈ ਜੀ, ਪਰਿਵਾਰ ਲਈ ਵੀ ਚੰਗੀ ਹੈ।
ਹਾਂ, ਹੁਣ ਆਪਾਂ ਇਹਦੇ 'ਚ ਇੱਕ ਤਾਂ ਦੇਖੋ ਆਹ ਜਿਹੜੀ ਆਹ ਪੇਪੜੀ ਪਈ ਹੈਗੀ, ਇਹ ਜਿਹੜੀ ਗੋਬਰ ਗੈਸ ਵਾਲੀ ਨਿਕਲਦੀ ਆ ਸੈਲਰੀ ਮਤਰਾਲ ਜੀ ਜਿਹਨੂੰ ਆਪਾਂ ਕਹਿੰਦੇ ਨੇ ਪੰਜਾਬੀ 'ਚ, ਇਹ ਉਹ ਚੀਜ਼ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਲੋਕ ਤਾਂ ਇਹਨੂੰ ਸਿੱਟਦੇ ਨੇ ਨਾਲੇ ਤੇ, ਆਪਾਂ ਇਹਨੂੰ ਇੱਥੇ ਜਦੋਂ ਪਾਣੀ ਲਾਉਣੇ ਆ, ਪਾਣੀ ਦੇ ਨਾਲ ਟੈਂਕੀ ਲਿਆ ਕੇ ਬਣਵਾਈ ਵੀ ਆ, ਟੈਂਕੀ ਲਿਆ ਕੇ ਛੱਡ ਦਿੰਦੇ ਆ, ਨਹੀਂ ਉਹ ਚਵੱਚਾ ਬਣਾਇਆ ਕੱਢ ਨਾਲ ਉਹ 'ਚ ਪਾ ਦਿੰਦੇ ਆ, ਤੇ ਇਹ ਚੀਜ਼ ਹੀ ਉਹ ਕਰਦੀ ਆ।
ਠੀਕ ਹੈ ਜੀ। ਠੀਕ ਹੈ ਜੀ। ਅੱਛਾ, ਆ ਜਾਓ, ਆਪਾਂ ਉਹ ਵੀ ਦਿਖਾ ਦਿੰਦੇ ਹਾਂ। ਅੱਛਾ, ਤੇ ਇਹ ਆਪਣਾ ਪਾਣੀ ਆ ਜਿਹੜਾ ਮੋਟਰ ਦਾ ਪਾਣੀ ਪਹਿਲੇ ਚਬੱਚੇ 'ਚ ਪੈਂਦਾ ਆ, ਦੂਜਾ ਚਬੱਚਾ ਬਣਾਇਆ ਹੋਇਆ ਜਿਹੜਾ ਤੁਸੀਂ ਜਿਹੜਾ ਤੁਸੀਂ ਕਹਿੰਦੇ ਹੋ।
ਹਾਂਜੀ, ਹਾਂ, ਇਹਦਾ ਗੇਟ ਵਾਲ ਲਾਇਆ ਵਾ ਇੱਥੇ, ਇਧਰੋਂ ਇਹਨੂੰ ਖੋਲ ਦਿੰਦੇ ਆ।
ਠੀਕ ਹੈ ਜੀ।
ਇਹ ਤਾਂ ਆਪਾਂ ਸਪਰੇਹਾਂ ਵੀ ਇਹਦੀਆਂ ਕਰੀਆਂ ਨੇ ਜ਼ਿਆਦੇ। ਇਹਦੇ 'ਚ ਆਪਾਂ ਕੀ ਆ, ਇੱਕ ਤਾਂ ਡੀਕੰਪੋਜ਼ ਪਾ ਦਿੰਦੇ ਆ, ਗੁੜ ਤੋਂ ਬਣਾਇਆ ਵਾ ਕਈ ਵਾਰ, ਜਿਵੇਂ ਖਲ ਪਾਤੀ ਵਿੱਚ, ਇਹ ਚੀਜ਼ਾਂ ਬਸ ਇਹੋ ਜਿਹੀਆਂ ਪਾ ਕੇ ਇਹਨੂੰ ਘੋਲ ਲੈਂਦੇ ਆ ਤੇ ਇਹਨੂੰ ਪਾਣੀ ਨਾਲ ਵੀ ਛੱਡ ਦਿੰਦੇ ਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ।
ਸਪਰੇਹਾਂ ਇਹਦੀਆਂ ਹੀ ਕਰੀਆਂ ਨੇ ਬਸ, ਇੱਥੋਂ ਡਾਇਰੈਕਟ ਢੋਲੀ ਭਰ ਕੇ ਸਪਰੇਹਾਂ ਇਹਦੀਆਂ ਹੀ ਕਰੀਆਂ ਨੇ
ਸਪਰੇਹਾਂ ਇਹਦੀਆਂ ਪਾਉਂਦੇ, ਕੋਈ ਦਵਾਈ ਲੈਣ ਦੀ ਲੋੜ ਨਹੀਂ, ਕੋਈ ਦਵਾਈ ਪਾਉਣ ਦੀ ਲੋੜ।
ਨਾ। ਹਾਂ, ਉਹ ਐਤਕੀ ਪਾਈਆਂ ਨੇ ਕੁਛ ਆਰਗੈਨਿਕ ਦਵਾਈ ਹਿਊਮਿਕ ਦੀ ਆਉਂਦੀ ਹੈ, ਇੱਕ ਦੋ ਕੁ ਸਪਰੇਹਾਂ ਉਹਦੀਆਂ ਕਰੀਆਂ ਸੀ ਨਾਲ, ਜ਼ਿਆਦਾ ਨਰਮ ਰਹਿ ਗਿਆ ਸੀ ਕੰਮ ਪਹਿਲੀ ਵਾਰ ਕਰਕੇ।
ਹਾਂ, ਚਲੋ ਹੌਲੀ ਹੌਲੀ ਬੰਦਾ ਸਿੱਖਦਾ ਹਨਾ, ਗਾਹਾਂ ਨੂੰ ਤੁਹਾਨੂੰ ਥੋੜਾ ਜਿਹਾ ਇਹ ਤੋਂ ਵੱਧ ਸਿੱਖਣ ਨੂੰ ਮਿਲੂਗਾ ਤੇ ਇਹ ਤੋਂ ਵੱਧ ਵਧੀਆ ਤਰੀਕੇ ਦੇ ਨਾਲ ਤੁਸੀਂ ਜਿਹੜੀ ਆਪਦੀ।
ਹਾਂ ਹਾਂ, ਇੱਕ ਹੋਰ ਆ ਥੋੜਾ ਜਿਹਾ ਮੈਂ ਐਤਕੀ ਕੁਛ ਸਲਾਹਾਂ ਇੱਕ ਅੱਧੇ ਬੰਦੇ ਦੀ ਲਈ ਤੀ, ਉਹ ਚ ਮੈਨੂੰ ਮੈਂ ਗਲਤੀ ਹੋਇਆ ਕੰਮ ਮੇਰਾ ਉਹ ਚ।
ਠੀਕ ਹੈ ਜੀ। ਜਿਹੜੀ ਤੁਸੀਂ ਸਲਾਹ ਵੀ ਲੈਤੀ ਆ, ਉਹਦੇ ਵੀ ਫਰਕ ਪਿਆ।
ਹਾਂ, ਉਹਦੇ ਕਰਕੇ ਹੁਣ ਆਪਾਂ ਕਹਿੰਦੇ ਵੀ ਆਪਦੇ ਧੱਕੇ ਨਾਲ ਹੀ ਚੱਲੋ, ਕਿਸੇ ਦੀ ਸਲਾਹ ਲਓ ਹੀ ਨਾ ਜਾਂਦੇ ਕੋਲ।
ਜਿਵੇਂ ਆਪਣਾ ਮਨ ਕਰਦਾ ਆਪਾਂ ਉਵੇਂ ਯਕੀਨ ਕਰਕੇ ਦੇਖ।
ਹਾਂ ਹਾਂ, ਜਿਵੇਂ ਕਰਦਾ ਆਪਦਾ ਕਰੀ ਜਾਓ।
ਠੀਕ। ਇਸ ਸੰਬੰਧੀ ਜਿਹੜੀ ਤੁਸੀਂ ਖੇਤੀ ਕਰ ਰਹੇ ਹੋ, ਆਰਗੈਨਿਕ ਖੇਤੀ ਹੈ, ਪਰਿਵਾਰਕ ਮੈਂਬਰਾਂ ਨੇ ਕੁਛ ਕਿਹਾ ਹੋਊ ਵੀ ਤੂੰ ਪੁੱਠੇ ਕੰਮ ਕਰਨ ਲੱਗ ਗਿਆ, ਕੀ ਕਰਦਾ ਜਾਂ ਕੀ ਖੱਟੇਗਾ ਜਾਂ ਕੀ ਵੱਟੇਗਾ?
ਨਹੀਂ,
ਬੇਟੇ ਨੇ ਤੁਹਾਡੇ, ਦੋ ਨੌਜਵਾਨ ਨੇ ਤੁਹਾਡੇ ਹਾਣ ਪ੍ਰਵਾਨ ਦੇ ਨੇ, ਹੁਣ ਤਾਂ ਲਗਭਗ ਤੁਹਾਡੇ ਬਰਾਬਰ ਦੇ ਹੋ ਗਏ।
ਬੇਟੇ ਤਾਂ ਸਹਿਮਤ ਨੇ, ਬੇਟੇ ਤਾਂ ਸਹਿਮਤ ਨੇ, ਹਜੇ ਮੈਡਮ ਘਰੇ ਲੱਗ ਜਾਂਦੀ ਆ ਕਰਨ।
ਠੀਕ ਹੈ ਜੀ।
ਬੇਟੇ ਜਮਾਂ ਸਹਿਮਤ ਨੇ ਬਿਲਕੁਲ, ਉਹਨਾਂ ਨੇ ਕਿਤੇ ਆਪਾਂ ਨੂੰ ਕੋਈ ਉਹ ਨਹੀਂ ਕਿਹਾ, ਉਹ ਤਾਂ ਕਹਿੰਦੇ ਵਧੀਆ ਸਗੋਂ ਬਿਮਾਰੀਆਂ ਤੋਂ ਬਚੇ ਵੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਅੱਛਾ, ਤੁਸੀਂ ਕਿਸਾਨਾਂ ਨੂੰ ਹੁਣ ਚਾਚਾ ਜੀ ਤੁਹਾਡੇ ਜਿਹੜਾ ਤੁਹਾਡਾ ਤਜਰਬਾ ਉਹਦੇ ਵਿੱਚੋਂ ਕੀ ਦੱਸਣਾ ਚਾਹੋਗੇ ਵੀ ਜਿਹੜੇ ਕਿਸਾਨ ਵੀਰ ਪਿੱਛੇ ਪਏ ਹੋਏ ਨੇ ਵੀ ਅਸੀਂ ਵੱਧ ਤੋਂ ਵੱਧ ਆ ਜਿਹੜਾ ਇਹਦਾ ਲਾਹਾ ਲਈਏ, ਵੀ ਵੱਧ ਤੋਂ ਵੱਧ ਸਾਡੀ ਜਿਹੜੀ ਫਸਲ ਆ ਵੱਧ ਤੋਂ ਵੱਧ ਝਾੜ ਦੇਵੇ ਤੇ ਅਸੀਂ ਵੱਧ ਤੋਂ ਵੱਧ ਪੈਸਾ ਬਣਾਈਏ, ਵੀ ਉਹਨਾਂ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ ਵੀ ਜਿਹੜੀ ਇਹ ਆਰਗੈਨਿਕ ਖੇਤੀ ਦੇ ਵੱਲ ਨੂੰ ਤੁਸੀਂ ਆਏ ਹੋਗੇ, ਤੁਸੀਂ ਕੀ ਸੋਚ ਕੇ ਕੀ ਵਿਚਾਰ ਕਰਕੇ ਆਏ ਹੋ ਵੀ ਆਪਾਂ ਨੂੰ ਇੱਧਰ ਨੂੰ ਚੱਲਣਾ ਪੈਣਾ? ਕਿਉਂਕਿ ਆਪਣੇ ਪੰਜਾਬ ਦੇ ਵਿੱਚ ਜਿਹੜਾ ਦਵਾਈਆਂ ਦੀ, ਰੇਹਾਂ ਦੀ, ਸਪਰੇਹਾਂ ਦੀ ਬਹੁਤ ਜ਼ਿਆਦਾ ਬਹੁਤਾਤ ਕਰਕੇ ਜਾਂ ਬਹੁਤ ਜ਼ਿਆਦਾ ਵਰਤੋਂ ਕਰਕੇ ਨਾ ਜਿਹੜਾ ਪੰਜਾਬ ਆ ਹੁਣ ਮੈਂ ਜਿੰਨਾ ਕੁ ਆਪਾਂ ਨੂੰ ਪਤਾ ਲੱਗਦਾ, ਰੋਜ਼ ਆਪਾਂ ਟੀਵੀਆਂ 'ਤੇ ਦੇਖਦੇ ਹਾਂ, ਅਖਬਾਰਾਂ 'ਚ ਪੜ੍ਹਦੇ ਹਾਂ, ਅਖਬਾਰਾਂ 'ਚ ਸੁਰਖੀਆਂ ਹੁੰਦੀਆਂ ਵੀ ਜਿਹੜਾ ਪੰਜਾਬ ਆ ਉਹ ਇੱਕ ਆਉਣ ਵਾਲੇ ਕੈਂਸਰ ਦੇ ਬੰਬ ਦੇ ਉੱਤੇ ਬੈਠਾ, ਵੀ ਬੜੀ ਜਲਦੀ ਜਿਹੜੇ ਪੰਜਾਬ ਦੇ ਲੋਕ ਨੇ, ਜਿਵੇਂ ਹੁਣ ਬੜੀ ਤੇਜ਼ੀ ਨਾਲ ਕੈਂਸਰ ਵੱਧ ਰਿਹਾ ਪੰਜਾਬ ਦੇ ਵਿੱਚ। ਆਪਾਂ ਕੈਂਸਰ ਹਸਪਤਾਲ ਵੀ ਆਪਣੇ ਬਣੇ ਆ, ਜਿਵੇਂ ਹੋਮੀ ਭਾਭਾ ਹਸਪਤਾਲ ਆਪਣੇ ਸੰਗਰੂਰ ਬਣਿਆ ਹੋਇਆ, ਉੱਥੇ ਬਹੁਤ ਤਾਦਾਦ ਦੇ ਵਿੱਚ ਮਰੀਜ਼ ਨੇ ਜਿਹੜੇ ਹੁਣ ਪੰਜਾਬ ਦੇ ਵਿੱਚੋਂ ਸੰਗਰੂਰ ਹੋਮੀ ਭਾਭਾ ਦੇ ਵਿੱਚ ਆਉਂਦੇ ਨੇ, ਕੈਂਸਰ ਦੇ ਜਿਹੜੇ ਮਰੀਜ਼ ਨੇ। ਤੇ ਜਿਹੜੇ ਵਿਗਿਆਨੀ ਨੇ ਉਹ ਵੀ ਦੱਸ ਰਹੇ ਨੇ ਵੀ ਜਿਹੜੀਆਂ ਦੇਸੀ ਸੌਰੀ ਖਾਦਾਂ ਨੇ ਜਾਂ ਜਿਹੜੀਆਂ ਯੂਰੀਆ ਵਗੈਰਾ ਨੇ ਜਾਂ ਜਿਹੜੀਆਂ ਆਪਾਂ ਦਵਾਈਆਂ ਦਾ ਰੇਹ ਸਪਰੇਹਾਂ ਕਰਦੇ ਹਾਂ ਵੀ ਉਹਨਾਂ ਦੀ ਬਹੁਤਾਤ ਕਰਕੇ ਜਿਹੜਾ ਕੈਂਸਰ ਹੈ ਉਹ ਵੱਧ ਰਿਹਾ। ਤੁਸੀਂ ਇੱਕ ਬੜੀ ਵਧੀਆ ਸੋਚ ਲੈ ਕੇ ਚੱਲੇ ਹੋ, ਤੁਹਾਡੇ ਕੋਲੇ ਪੰਜ ਕਿੱਲੇ ਪੈਲੀ ਆ, ਪੰਜੇ ਦੇ ਪੰਜੇ ਕਿੱਲੇ ਪੈਲੀ ਦੇ ਵਿੱਚ ਜਿਹੜਾ ਤੁਸੀਂ ਯੂਜ਼ ਕਰਿਆ ਇੱਕ ਲਗਭਗ ਤੁਸੀਂ ਕਹਿੰਦੇ ਪਿਛਲੇ ਤਿੰਨ ਚਾਰ ਸਾਲਾਂ ਤੋਂ ਤੁਸੀਂ ਇਹ ਜਿਹੜਾ ਤਜਰਬਾ ਆਪਦਾ ਕਰਦਾ ਆ ਰਹੇ ਹੋ, ਪਰ ਐਤਕੀ ਜਿਹੜਾ ਤੁਸੀਂ ਕਰਿਆ ਵੀ ਉਹ ਬਿਲਕੁਲ ਰੇਹ ਤੇ ਸਪਰੇਅ ਤੋਂ ਬਿਨਾਂ। ਦੋਸਤੋ ਚਾਚਾ ਜੀ ਨੇ ਜਿਹੜੇ ਇਹਨਾਂ ਨੇ ਰੇਹ ਤੇ ਸਪਰੇਅ ਤੋਂ ਬਿਲਕੁਲ ਬਿਨਾਂ ਜਿਹੜੀ ਨਰੋਲ ਸਿੱਧੀ ਜਿਹਨੂੰ ਆਪਾਂ ਆਰਗੈਨਿਕ ਜਾਂ ਜਿਹਨੂੰ ਆਪਾਂ ਬਿਲਕੁਲ ਕੁਦਰਤੀ ਖੇਤੀ ਕਣਕ ਦੀ ਆ ਕਰੀ ਆ ਗਈ, ਆਪਾਂ ਕਣਕ ਵੀ ਦਿਖਾਈ ਆ, ਬਹੁਤ ਸੋਹਣਾ ਕਣਕ ਖੜੀ ਹੈ ਤੇ ਬਹੁਤ ਜ਼ਿਆਦਾ ਵਧੀਆ। ਜੇ ਕਦੇ ਵੀ ਝਾੜ ਆ ਵੀ ਪਹਿਲਾਂ ਨਾਲੋਂ ਫਰਕ ਤਾਂ ਰਹੂਗਾ, ਕਿਉਂਕਿ ਦੂਜੀਆਂ ਜਿਹੜੀਆਂ ਕਣਕਾਂ ਨੇ ਉਹਨਾਂ ਦੇ ਵਿੱਚ ਰੇਹ ਸਪਰੇਅ ਬਹੁਤ ਜ਼ਿਆਦਾ ਪਾਇਆ ਜਾਂਦਾ, ਪਰ ਫਿਰ ਵੀ ਇਹ ਕਦੇ ਵੀ ਸਾਨੂੰ ਝਾੜ ਮਿਲ ਰਿਹਾ। ਚਾਚਾ ਜੀ, ਇਹ ਇਹਦੇ ਬਾਰੇ ਤੁਸੀਂ ਕੀ ਲੋਕਾਂ ਨੂੰ ਕਹਿਣਾ ਚਾਹੋਗੇ, ਜਿਹੜੇ ਹੋਰ ਕਿਸਾਨ ਵੀਰ ਨੇ ਜਿਹੜੇ ਵੱਧ ਤੋਂ ਵੱਧ ਝਾੜ ਵੱਲ ਦੇ ਪਿੱਛੇ ਨੂੰ ਪਏ ਹੋਏ ਨੇ, ਉਹਨਾਂ ਨੂੰ ਤੁਸੀਂ ਕੀ ਸਲਾਹ ਦੇਣਾ ਚਾਹੋਗੇ ਵੀ ਕਿਵੇਂ ਚੱਲ ਕੇ ਆਪਣੀ ਖੇਤੀ ਨੂੰ ਆਪਾਂ ਲਾਹੇਵੰਦ ਕਿੱਤਾ ਵੀ ਬਣਾ ਸਕਦੇ ਹਾਂ, ਉਹਦੇ ਵਿੱਚੋਂ ਵਧੀਆ ਪੈਸੇ ਵੀ ਬਣਾ ਬਣਾ ਸਕਦੇ ਹਾਂ ਤੇ ਆਪਣੀ ਜਿਹੜੀ ਜ਼ਿੰਦਗੀ ਆ ਉਹਨੂੰ ਸੁਖਾਵੀਂ ਵੀ ਲੰਘਾ ਸਕਦੇ ਹਾਂ, ਉਹਦੇ ਬਾਰੇ ਤੁਸੀਂ ਕੀ ਦੱਸਣਾ ਚਾਹੋਗੇ?
ਦੇਖੋ ਚਲੋ ਤੁਸੀਂ ਤਾਂ ਨਹੀਂ ਦੇਖਣਾ, ਇਹ ਅਸੀਂ ਤਾਂ ਛੋਟੇ ਛੋਟੇ ਹੁੰਦਿਆਂ ਨੇ ਦੇਖਿਆ ਪਹਿਲਾਂ।
ਠੀਕ ਹੈ ਜੀ।
ਬਿਮਾਰੀਆਂ ਜ਼ਿਆਦਾ ਟਾਈਮ ਦੀਆਂ ਥੋੜ੍ਹੇ ਸਾਲਾਂ ਦੀਆਂ ਨੇ।
ਠੀਕ ਹੈ ਜੀ।
ਪਹਿਲਾਂ ਜ਼ਿਆਦਾ ਬਿਮਾਰੀਆਂ ਹੁੰਦੀ, ਪਹਿਲਾਂ ਸਪਰੇਹਾਂ ਵੀ ਇੱਕ ਦੋ ਹੁੰਦੀਆਂ, ਇੱਕ ਰੋਗਰ ਹੁੰਦੀ, ਇਹ ਫੈਨਵਲ ਹੁੰਦੀ ਇੱਕ ਬਾ, ਇਹ ਦੋ ਤਿੰਨ ਕੁ ਸਪਰੇਹਾਂ ਹੁੰਦੀਆਂ।
ਠੀਕ ਹੈ ਜੀ। ਠੀਕ ਹੈ ਜੀ।
ਪਰ ਮੈਂ ਇਹ ਚੀਜ਼ ਤੋਂ ਪਹਿਲਾਂ ਜਦੋਂ ਬੇਦੀ ਮੈਂ ਖੇਤੀ ਛੱਡ ਗਿਆ ਸੀ ਬਾਹਰ, ਤੈਨੂੰ ਪਤਾ ਹੀ ਆ ਵੀ ਬਾਹਰ ਚਲੇ ਗਏ ਸੀ।
ਹਾਂਜੀ ਹਾਂਜੀ ਹਾਂਜੀ।
ਜਦੋਂ ਮੈਂ ਬਾਨਵੇਂ ਤਰਾਨਵੇਂ ਖੇਤੀ ਕਰਨ ਲੱਗਿਆ ਸੀ, ਉਦੋਂ ਮੋਨੋਸੈਲ ਆਉਂਦੀ ਹੁੰਦੀ।
ਠੀਕ ਹੈ ਜੀ। ਠੀਕ ਹੈ, ਮੋਨੋਸੈਲ ਸਪਰੇਅ ਜਿਹਨੂੰ ਆਪਾਂ ਕਹਿ ਦਿੰਦੇ ਹਾਂ।
ਹਾਂ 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 ਮੋਨੋਸੈਲ ਬਹੁਤ ਬੰਦੇ ਨੇ ਮਨ ਕਹਿਣਾ ਵੀ ਯਾਰ ਇਹ ਬਹੁਤ ਮਾੜੀ ਦਵਾਈ ਆ।
ਹਾਂਜੀ ਹਾਂਜੀ। ਠੀਕ ਹੈ ਜੀ।
ਕਈ ਬੰਦਿਆਂ ਨੇ ਕਹਿਣਾ ਯਾਰ ਆਪਾਂ ਆਪਦੇ ਜੋਗੇ ਕਿੱਲੇ ਤੇ ਨਾ ਕਰੋ, ਜਿਹੜੇ ਘਰੇ ਰੱਖਣਾ।
ਹਾਂ।
ਮਨ ਮੈਂ ਉਦੋਂ ਵੀ ਇਹੀ ਚੀਜ਼ ਕਹਿੰਦੀ ਯਾਰ ਜਿਹੜੇ ਦੂਜੇ ਖਾਣਗੇ ਉਹ ਕਿਸੇ ਜਵਾਕ ਨਹੀਂ।
ਠੀਕ ਹਾਂ।
ਮੈਂ ਕਹਿੰਦਾ ਮੋਨੋਸੈਲ ਦਵਾਈ ਆਪਦੇ ਖੇਤ 'ਚ ਨਹੀਂ ਬੜੀ ਬਿਲਕੁਲ, ਜਿਹੜਾ ਨੁਕਸਾਨ ਹੁੰਦਾ ਹੋ ਲੈਂਦੇ।
ਠੀਕ ਹੈ ਜੀ।
ਮੈਂ ਮੋਨੋਸੈਲ ਦੀ ਪਹਿਲਾਂ ਪਹਿਲਾਂ ਸਟਾਰਟ ਜਦੋਂ ਪਤਾ ਨਹੀਂ ਸੀ ਉਦੋਂ ਇੱਕ ਦੋ ਸਪਰੇਆਂ ਕਰੀਆਂ, ਨਹੀਂ ਆਪਾਂ ਮੁੜ ਕੇ ਮੋਨੋਸੈਲ ਨਹੀਂ ਦਵਾਈ ਵਾੜੀ ਖੇਤ 'ਚ।
ਠੀਕ ਹੈ ਜੀ। ਠੀਕ ਠੀਕ ਹੈ ਜੀ।
ਆਪਣਾ ਰੁਝਾਨ ਪਹਿਲਾਂ ਦੀ ਥੋੜ੍ਹਾ ਥੋੜ੍ਹਾ ਇੱਧਰ ਹੀ, ਚਲੋ ਜ਼ਿੰਦਗੀ ਦੇ ਉਤਰਾਅ ਚੜ੍ਹਾਅ ਚੱਲਦੇ ਰਹਿੰਦੇ ਨੇ। ਕਿਸੇ ਨੂੰ ਹੋਰ ਚੀਜ਼ ਦਿਖਾਉਣਾ ਮਾ ਜੋ ਜਿਹੜਾ ਇਹ ਆਪਾਂ ਕਹਿੰਦੇ ਆ ਨਾ ਰਾਉਂਡ ਅਪ, ਇਹ ਸਭ ਤੋਂ ਵੱਡੀ, ਚਲੋ ਆਪਾਂ ਤਾਂ ਇੱਡੇ ਇੱਧਰ ਨੂੰ ਆ ਜਾਓ, ਆਪਾਂ ਤਾਂ ਇੱਡੇ ਉਹ ਹੈ ਨਹੀਂ ਖਾਸ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਮਨ ਲੋਕਾਂ ਦੇ ਦੱਸਣ ਦੀ ਆ, ਜਿਹੜੇ ਡਾਕਟਰ ਵਗੈਰਾ ਜਾਂ ਕੁਝ ਹੋਰ ਨੇ, ਜਦੋਂ ਆਪਾਂ ਨੈੱਟ ਤੇ ਦੇਖਦੇ ਆ ਵੀ ਇਹ ਸਭ ਤੋਂ ਵੱਡੀ ਕੈਂਸਰ ਦੀ ਉਹ ਆ
ਠੀਕ ਹੈ ਜੀ। ਜਿਹੜੀ ਆਪਾਂ ਰਾਉਂਡ ਅਪ ਮਾਰ ਦਿੰਦੇ ਆ, ਜਿਹੜੀ ਆਪਾਂ ਆਪਣੇ ਵੱਟਾਂ ਦੇ ਉੱਤੇ ਖੇਤਾਂ ਦੇ ਆਲੇ ਦੁਆਲੇ ਮਾਰੀ ਜਾਂਦੀ ਆ।
ਰਾਉਂਡ ਅਪ। ਹਾਂ, ਹੁਣ ਤੁਹਾਨੂੰ ਮੈਂ ਰਾਉਂਡ ਅਪ ਦਾ ਤਜਰਬਾ ਦਿਖਾਉਣਾ।
ਠੀਕ ਹੈ ਜੀ।
ਆਹ ਪਈ ਆਪਣੀ,
ਠੀਕ ਹੈ ਜੀ।
ਇਹਦੇ ਤੇ ਉਰਲੇ ਪਾਸੇ ਆਪਣੇ ਰਾਉਂਡ ਅਪ ਨਹੀਂ ਵੱਜੀ ਕਿਤੇ ਵੀ।
ਠੀਕ ਆ। ਆਹ ਪਹੀ ਦੇ ਇੱਧਰਲੇ ਪਾਸੇ ਤੁਸੀਂ ਤੁਸੀਂ ਜਿਵੇਂ ਪਹਿਲਾਂ ਗੱਲ ਕਰਦੇ ਸੀ ਵੀ ਤੁਸੀਂ ਆਪਦੇ ਹੱਥਾਂ ਨਾਲ ਸਾਫ਼ ਕਰਦੇ ਹੋ।
ਰਾਉਂਡ ਅਪ ਹਾਂ ਪੰਜ ਚਾਰ ਚਾਰ ਪੰਜ ਸਾਲ ਤੋਂ ਆਪਾਂ ਮਾਰੀ ਨਹੀਂ।
ਠੀਕ ਹੈ ਜੀ।
ਇੱਧਰਲੇ ਪਾਸੇ ਆਪਣੇ ਚਾਚੇ ਦੀ ਜ਼ਮੀਨ ਹੈ, ਇਹ ਰਾਉਂਡ ਅਪ ਮਾਰੀ ਵੀ ਇਹਨਾਂ ਦੀ।
ਠੀਕ ਹੈ ਜੀ।
ਹੁਣ ਤੁਸੀਂ ਆਹ ਮਿੱਟੀ ਦੇ ਉਹ ਮਿੱਟੀ 'ਚ ਹੀ ਫਰਕ ਦੇਖ ਲਓ,
ਹਾਂ ਬਿਲਕੁਲ ਜੀ, ਬਿਲਕੁਲ ਤੁਹਾਡੀ ਗੱਲ ਸਿਆਣੀ ਆ।
ਇਹ ਮਿੱਟੀ ਬਿਲਕੁਲ ਖਤਮ ਕਰੀ ਵੀ ਹੈ ਰਾਉਂਡ ਅਪ ਦੀ।
ਠੀਕ ਹੈ ਜੀ।
ਇਹ ਜਦੋਂ ਮਿੱਟੀ ਖਤਮ ਹੋ ਸਕਦੀ ਤਾਂ ਆਪਣੇ ਸਰੀਰ ਦਾ ਕੀ ਹੋਣਾ?
ਬਿਲਕੁਲ ਜੀ। ਹਾਂ, ਆਹ ਮਿੱਟੀ, ਆਹ ਦੇਖੋ ਫਰਕ ਦੇਖੋ ਕਿੰਨਾ ਮਿੱਟੀ ਦਾ।
ਇੱਧਰ ਦੇਖ ਲਓ ਤੁਸੀਂ। ਹੂੰ ਇਹ ਰੌਂਡ ਅਪ ਜਮਾ ਬਿਲਕੁਲ ਹੈ,
ਦੇਖੋ ਦੋਸਤੋ, ਮਿੱਟੀ ਦਾ ਫਰਕ ਦੇਖੋ। ਆਹ ਮਿੱਟੀ ਦਾ ਕਲਰ ਕੀ ਹੈ ਜਿੱਥੇ ਰਾਉਂਡ ਅਪ ਵੱਜਦੀ ਆ, ਤੇ ਆਹ ਮਿੱਟੀ ਦਾ ਕਲਰ, ਇਹ ਇਹ ਦੋ ਕਰਮਾਂ ਦੀ ਪਹੀ ਆ ਜੀ, ਜਿਹਨੂੰ ਆਪਾਂ ਸਾਢੇ ਨੌ ਫੁੱਟ ਦੀ ਪਹੀ ਹੈ ਇਹ ਸਾਰੀ।
ਉਹੀ ਰਸਤਾ ਇਹ ਬਿਲਕੁਲ ਵਿਚਾਲ ਦੀ ਖੇਤ ਦੇ। ਹਾਂ ਹੂੰ
ਤੇ ਐਂ ਦੇਖੋ ਵੀ ਉਧਰਲੇ ਪਾਸੇ ਅੱਠ ਫੁੱਟ ਤੋਂ ਪਰਲੇ ਪਾਸੇ ਦਾ ਮਿੱਟੀ ਦਾ ਕਲਰ ਇਹ ਆ, ਤੇ ਆਹ ਦੂਜਾ ਜਿਹੜਾ ਬਲੈਕ ਆ।
ਬਸ ਇੱਥੇ ਤੱਕ ਜਿੱਥੇ ਤੱਕ ਰਾਉਂਡ ਅਪ ਹੋਈ ਵੀ ਆ, ਸਾਰਾ ਧੁਰ ਤੱਕ ਇਹੀ ਹਾਲ ਆ ਜਿੱਥੇ ਰਾਉਂਡ ਅਪ ਹੋਈ ਵੀ ਆ।
ਠੀਕ ਹੈ ਜੀ। ਸੋ ਦੋਸਤੋ ਦੇਖੋ,
ਇਹਦਾ ਆਪਾਂ ਬਚ ਜਾਂਗੇ ਜਿੰਨਾ ਫਾਇਦੇ 'ਚ ਰਹਾਂਗੇ।
ਠੀਕ ਹੈ ਜੀ,
ਦੇਖੋ ਮੈਨੂੰ ਬਥੇਰਾ ਜਦੋਂ ਉਹ ਕਣਕ ਮੇਰੀ ਥੋੜੀ ਨਰਮ ਰਹਿ ਗਈ, ਥੱਲੇ ਪਾਣੀ ਨੇ ਖਰਾਬ ਕਰਤੀ ਤਿੰਨ ਕਿੱਲੇ ਬਹੁਤ।
ਠੀਕ ਹੈ ਜੀ,
ਆ ਆਪਣੇ ਪੱਠੇ ਲਾਏ ਵਧੀਆ, ਇਹ 'ਚ ਵੀ ਇੱਕ ਯੂਰੀਆ ਵਾ ਨਾ ਮੰਗੂ, ਉਹ ਵੀ ਹਟੇ ਨਹੀਂ ਜਦੋਂ ਦੂਜੇ ਕਹਿੰਦੇ ਹੁੰਦੇ ਆ ਵੀ ਹਾਂ ਬਾ ਇੱਕ ਯੂਰੀਆ ਵਾ ਪੱਠਿਆਂ ਦੇ ਵੀ ਆਪਾਂ ਕੋਈ ਯੂਰੀਆ ਨਹੀਂ ਪਾਇਆ।
ਠੀਕ ਹੈ ਜੀ। ਹਾਂ, ਉਂਗਲਾਂ ਲਾਈ ਜਾਂਦੇ ਆ, ਲਾਈ ਜਾਂਦੇ ਆ, ਜਿਹਨੂੰ ਆਪਾਂ ਕਹਿ ਦਿੰਦੇ ਆ।
ਇਹ ਹੁਣ ਸਪਰੇਅ ਕਰਕੇ ਆ ਸੁੰਡੀ ਵਾਲੀ, ਉਹ ਵੀ ਨੂਣ ਪਾ ਕੇ ਕਰਕੇ ਗਏ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਢੋਲੀ 'ਚ ਇੱਕ ਮੁੱਠੀ ਨੂਣ ਦੀ ਪਾਓ ਤੇ ਸੁੰਡੀ।
ਉਹ ਸੁੰਡੀ ਮਰ ਜਾਂਦੀ ਆ ਉਹਦੇ ਨਾਲ।
ਹਾਂ
ਠੀਕ। ਸੋ ਦੋਸਤੋ, ਇਹ ਨੇ ਮੇਰੇ ਚਾਚਾ ਜੀ ਜਸਵੀਰ ਸਿੰਘ ਜੀ, ਜਿਨ੍ਹਾਂ ਨੂੰ ਜੱਸੀ ਜਵੰਦੇ ਦੇ ਨਾਂ ਨਾਲ ਪਿੰਡ 'ਚ ਜਾਣਿਆ ਜਾਂਦਾ। ਬੜਾ ਵਧੀਆ ਇਹਨਾਂ ਦਾ ਸੁਭਾਅ, ਜਿਨ੍ਹਾਂ ਨਾਲ ਗੱਲਬਾਤ ਕੀਤੀ ਹੈ। ਇਹਨਾਂ ਨੇ ਦੱਸਿਆ ਕਿ ਖੇਤੀ ਨੂੰ ਆਪਾਂ ਬਿਨਾਂ ਰੇਹਾਂ ਸਪਰੇਹਾਂ ਤੋਂ ਵੀ ਇੱਕ ਵਧੀਆ ਕਾਰਗਰ ਜਿਹੜਾ ਕਿੱਤਾ ਬਣਾ ਸਕਦੇ ਹਾਂ। ਮੈਂ ਬੇਨਤੀ ਕਰਾਂ ਸਾਰੇ ਕਿਸਾਨ ਵੀਰਾਂ ਨੂੰ, ਜਾਂ ਜਿਹੜੇ ਵੀਰ ਕਹਿੰਦੇ ਨੇ ਵੀ ਅਸੀਂ ਬਿਨਾਂ ਰੇਹ ਸਪਰੇਅ ਤੋਂ ਜਿਹੜੀ ਹੈ ਆਪਣੀ ਕਣਕ ਲੈ ਕੇ ਘਰੇ ਯੂਜ਼ ਕਰਨੀ ਹੈ, ਅਸੀਂ ਜਿਹੜਾ ਖਾਣੀ ਆ ਕਣਕ ਉਹ ਬਿਨਾਂ ਰੇਹ ਸਪਰੇਅ ਤੋਂ ਲੈਣੀ ਆ, ਤੇ ਇਹ ਮੇਰੇ ਚਾਚਾ ਜੀ ਨੇ ਪਿੰਡ ਟਿੱਬਾ ਸਾਡਾ, ਤਹਿਸੀਲ ਧੂਰੀ, ਜ਼ਿਲ੍ਹਾ ਸੰਗਰੂਰ ਤੋਂ। ਕਿਸੇ ਵੀ ਵੀਰ ਨੇ, ਕਿਸੇ ਭੈਣ ਨੇ ਰੇਹ ਸਪਰੇਅ ਤੋਂ ਬਿਨਾਂ ਜੇ ਕੋਈ ਕਣਕ ਲੈਣੀ ਹੈ, ਇਹਨਾਂ ਨੇ ਬਿਲਕੁਲ ਵੀ ਰੇਹ ਤੇ ਸਪਰੇਅ ਬਿਲਕੁਲ ਨਹੀਂ ਪਾਇਆ ਜੀ ਕਣਕ ਦੇ ਵਿੱਚ। ਦੇਸੀ ਜਿਹੜਾ ਸਪਰੇਅ ਹੈ ਇਹ ਕਰਦੇ ਆ ਆਪਣੇ ਕੋਲੋਂ, ਜਿੰਨਾ ਕਿ ਇਹਨਾਂ ਦਾ ਹੁੰਦਾ ਵੱਧ ਤੋਂ ਵੱਧ ਉਸ ਹਿਸਾਬ ਨਾਲ ਹੀ ਇਹ ਸਪਰੇਅ ਕਰਦੇ ਆ। ਸੋ ਦੋਸਤੋ, ਇਹਨਾਂ ਦਾ ਨੰਬਰ, ਚਾਚਾ ਜੀ ਨੰਬਰ ਬੋਲਿਓ ਕਿੰਨਾ ਤੁਹਾਡਾ?
ਇਕਿਆਸੀ ਚੁਰਾਨਵੇਂ ਇਕਿਆਸੀ ਅਠਵੰਜਾ ਤਰਾਨਵੇਂ
ਇਕਿਆਸੀ ਚੁਰਾਨਵੇਂ ਇਕਿਆਸੀ ਅਠਵੰਜਾ ਤਰਾਨਵੇਂ ਇਹਨਾਂ ਦਾ ਮੋਬਾਈਲ ਨੰਬਰ ਆ ਜੀ।
ਤਰਾਨਵੇਂ।
ਕਿਸੇ ਵੀ ਵੀਰ ਨੇ ਬਿਨਾਂ ਰੇਹ ਸਪਰੇਅ ਤੋਂ ਕਣਕ ਲੈਣੀ ਹੈ ਤਾਂ ਇਹਨਾਂ ਦੇ ਨਾਲ ਸੰਪਰਕ ਕਰ ਸਕਦਾ। ਕਿਸੇ ਵੀ ਕਿਸਾਨ ਵੀਰ ਨੇ ਇਹਨਾਂ ਤੋਂ ਪੁੱਛਣਾ ਵੀ ਇਹਨਾਂ ਦੀ ਫਸਲ ਦਾ ਝਾੜ ਕਿਵੇਂ ਨਿਕਲਿਆ, ਕਿਉਂਕਿ ਥੋੜ੍ਹੇ ਦਿਨਾਂ ਤੱਕ ਵਾਢੀ ਪੈ ਜਾਣੀ ਆ, ਇਸ ਤੋਂ ਬਾਅਦ ਪਤਾ ਲੱਗੂਗਾ ਵੀ ਇਹਨਾਂ ਦਾ ਝਾੜ ਦੂਜੀਆਂ ਕਣਕਾਂ ਨਾਲੋਂ ਕਿੰਨਾ ਕੁ ਨਿਕਲਿਆ। ਕਿਸੇ ਵੀ ਵੀਰ ਨੇ ਪੁੱਛਣਾ ਤਾਂ ਇਹਨਾਂ ਦੇ ਮੋਬਾਈਲ ਨੰਬਰ ਦੇ ਉੱਤੇ ਸੰਪਰਕ ਕਰਕੇ ਇਹਨਾਂ ਨਾਲ ਰਾਬਤਾ ਕਾਇਮ ਕਰਕੇ ਖੇਤੀ ਆ ਜਿਹੜੀ ਔਰਗੈਨਿਕ ਖੇਤੀ ਆ, ਕੁਦਰਤੀ ਖੇਤੀ ਕਿਵੇਂ ਕਰਨੀ ਆ, ਇਹਨਾਂ ਨਾਲ ਰਾਬਤਾ ਕਾਇਮ ਕਰਕੇ ਇਹਨਾਂ ਤੋਂ ਸਿੱਖ ਸਕਦਾ। ਮੈਂ ਹੋਰ ਵੀ ਕਿਸਾਨ ਵੀਰਾਂ ਨੂੰ ਬੇਨਤੀ ਕਰਾਂਗਾ ਕਿ ਜ਼ਿਆਦਾ ਪੈਸੇ ਬਣਾਉਣ ਦੀ ਹੋੜ ਚੋਂ ਬਾਹਰ ਨਿਕਲ ਕੇ ਆਪਣੇ ਪਰਿਵਾਰ ਦੇ ਲਈ, ਆਪਣੇ ਭੈਣਾਂ ਭਾਈਆਂ ਦੇ ਲਈ, ਆਪਣੀ ਧਰਤੀ ਮਾਂ ਦੇ ਲਈ ਜੇ ਤੁਸੀਂ ਕੁਝ ਕਰਨਾ ਚਾਹੁੰਦੇ ਹੋ ਤਾਂ ਔਰਗੈਨਿਕ ਖੇਤੀ ਵੱਲ ਨੂੰ ਵੱਧ ਕੇ ਵਧੀਆ ਤਰੀਕੇ ਦੇ ਨਾਲ ਆਪਣਾ ਜ਼ਿੰਦਗੀ ਬਤੀਤ ਕਰੋ। ਵਧੀਆ ਖੇਤੀ ਕਰਕੇ ਲਾਹੇਵੰਦ ਕਿੱਤਾ ਖੇਤੀ ਨੂੰ ਆਪਾਂ ਬਣਾਉਣ ਦੇ ਲਈ ਕੋਸ਼ਿਸ਼ ਕਰੀਏ ਕਿ ਵੱਧ ਤੋਂ ਵੱਧ ਔਰਗੈਨਿਕ ਖੇਤੀ ਕਰਕੇ ਤੇ ਨਾਲੇ ਤਾਂ ਪੰਜਾਬ ਦੀ ਧਰਤੀ ਨੂੰ ਬਚਾਈਏ ਤੇ ਨਾਲ ਆਪਾਂ ਜਿਹੜੀ ਪੰਜਾਬ ਦੀ ਜਵਾਨੀ ਹੈ, ਪੰਜਾਬ ਦੇ ਲੋਕ ਨੇ, ਪੰਜਾਬ ਦੀ ਲੋਕਾਈ ਆ, ਉਹਨਾਂ ਨੂੰ ਬਚਾਉਣ ਦੇ ਲਈ ਵੀ ਵੱਧ ਤੋਂ ਵੱਧ ਉਪਰਾਲੇ ਕਰੀਏ। ਅਜਿਹੀਆਂ ਹੀ ਹੋਰ ਵੀਡੀਓ ਲੈ ਕੇ ਜਲਦੀ ਤੁਹਾਡੇ ਰੂਬਰੂ ਹੋਵਾਂਗੇ ਦੋਸਤੋ। ਹੋਰ ਵੀ ਜੇਕਰ ਵੀਰ ਚਾਹੁੰਦੇ ਨੇ ਕਿ ਜਿਹੜੇ ਔਰਗੈਨਿਕ ਖੇਤੀ ਕਰਦੇ ਨੇ, ਕੁਦਰਤੀ ਖੇਤੀ ਕਰਦੇ ਨੇ, ਅਗਰ ਉਹ ਸਾਡੇ ਨਾਲ ਰਾਬਤਾ ਕਾਇਮ ਕਰਨਾ ਚਾਹੁੰਦੇ ਨੇ ਤਾਂ ਸਾਡੇ YouTube channel ਦੇ ਉੱਤੇ ਆਪਣੇ ਮੈਸੇਜ ਤੁਸੀਂ ਪਾ ਸਕਦੇ ਹੋ, ਅਸੀਂ ਤੁਹਾਡੇ ਕੋਲੇ ਪਹੁੰਚਾਂਗੇ। ਤੇ ਤੁਸੀਂ ਕੀ ਔਰਗੈਨਿਕ ਖੇਤੀ ਦੇ ਵਿੱਚ ਕਰਦੇ ਹੋ ਜਾਂ ਖੇਤੀ ਦੇ ਵਿੱਚ ਤੁਸੀਂ ਕਿਵੇਂ ਕਿਵੇਂ ਵਧੀਆ ਤਰੀਕੇ ਦੇ ਨਾਲ ਖੇਤੀ ਕਰਦੇ ਹੋ, ਤੁਹਾਡੇ ਜਿਹੜੇ ਠੀਕ ਆ ਤਜਰਬੇ ਨੇ, ਉਹ ਲੈ ਕੇ ਆਪਾਂ ਲੋਕਾਂ ਨਾਲ ਸਾਂਝੇ ਕਰਾਂਗੇ। ਸੋ ਦੋਸਤੋ, ਸਤਿ ਸ੍ਰੀ ਅਕਾਲ, ਧੰਨਵਾਦ ਹੈ ਜੀ ਸਾਰਿਆਂ ਦਾ।